ਸਾਹਿਬ, ਸਾਰੀ ਸਮੁੱਚੀ ਸੀਨੀਅਰ ਲੀਡਰਸ਼ਿਪ ਅੰਦਰ, core committee member, working committee member ਪਹੁੰਚ ਚੁੱਕੇ ਨੇ। ਅਸੀਂ ਯੂਥ ਅਕਾਲੀ ਦਲ ਦਾ ਸਾਰਾ ਸੀਨੀਅਰ ਜਿਹੜਾ ਢਾਂਚਾ, ਜ਼ਿਲ੍ਹਾ ਪ੍ਰਧਾਨ, ਕੋਰ ਕਮੇਟੀ ਮੈਂਬਰ ਸਾਰੇ ਅਸੀਂ ਅੰਦਰ ਜਾ ਕੇ ਆਏ ਹਾਂ ਤੇ ਅਸੀਂ ਆਪਣੀ ਕੋਰ ਕਮੇਟੀ ਅੱਗੇ ਤੇ ਵਰਕਿੰਗ ਕਮੇਟੀ ਅੱਗੇ ਯੂਥ ਵਿੰਗ ਦੀ ਮੰਗ ਰੱਖ ਕੇ ਆਏ ਹਾਂ ਕਿ ਜੇ ਇੱਕ ਤਰ੍ਹਾਂ ਦਾ ਅਸੀਂ ਅਸਤੀਫਾ ਦੇ ਕੇ ਆਏ ਹਾਂ। ਅਸੀਂ ਮੈਂ ਯੂਥ ਵਿੰਗ ਦੇ ਪ੍ਰਧਾਨ ਦੇ ਤੌਰ ਤੇ, ਕੋਰ ਕਮੇਟੀ ਮੈਂਬਰ, ਜ਼ਿਲ੍ਹਾ ਪ੍ਰਧਾਨ ਸਾਰੇ ਆਪਣਾ ਅਸਤੀਫਾ ਦੇ ਆਏ ਨੇ ਕਿ ਜੇ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕਰਦੇ ਹੋ ਤਾਂ ਸਾਨੂੰ ਮਜਬੂਰਨ ਤੌਰ ਤੇ ਇਹ ਅਸਤੀਫਾ ਅਸੀਂ ਦੇ ਚੱਲੇ। ਅਸੀਂ ਦੇ ਆਏ ਅਸਤੀਫਾ ਅੰਦਰ, ਅਸਤੀਫਾ ਅੰਦਰ ਦੇ ਆਏ ਕਿ ਸਾਡਾ ਅਸਤੀਫਾ ਫਿਰ ਮਨਜ਼ੂਰ ਸਮਝਿਆ ਜਾਵੇ।
shiromani akali dal.
ਐਲ ਕੇ ਸ਼ਰਮਾ ਨੇ ਵੀ ਉਹਨਾਂ ਕਿਹਾ ਕਿ ਮੈਂ ਤਾਂ ਪਾਰਟੀ ਛੱਡ ਰਿਹਾ ਜੇਕਰ ਸੁਖਬੀਰ ਸਿੰਘ ਬਾਦਲ ਅਸਤੀਫਾ ਮਨਜ਼ੂਰ ਹੁੰਦਾ ਤਾਂ।
ਮੈਂ ਕਿਹਾ ਵੀ ਬਹੁਤ ਬੰਦੇ ਨੇ, ਦੇਖੋ ਮੈਂ ਉਹੀ ਗੱਲ ਕਹਿੰਦਾ ਕਿ ਸਾਰਿਆਂ ਨੇ ਇੱਥੇ ਅਸਤੀਫਿਆਂ ਦੀ ਝੜੀ ਲੱਗ ਜਾਣੀ ਹੈ, ਖਲਾਰਾ ਬਹੁਤ ਵੱਡਾ ਪੈਣਾ। ਆਪਾਂ ਵਿਰੋਧੀਆਂ ਦੀ ਚਾਲ ਵਿੱਚ ਕਿਉਂ ਫਸ ਰਹੇ ਹਾਂ? ਜਿਹੜਾ ਬੰਦਾ ਅੱਜ ਮੋਦੀ ਅਮਿਤ ਸ਼ਾਹ ਦੇ ਅੱਗੇ ਡਰਦਾ ਨਹੀਂ, ਉਹ ਪੰਜਾਬੀਓ, ਮੇਰੀ ਪੰਜਾਬੀਆਂ ਨੂੰ ਮਿਹਣਾ ਵੀ ਆ ਕਿ ਆਪਾਂ ਕਿਉਂ ਉਹ ਬੰਦੇ ਦੇ ਨਾਲ ਨਹੀਂ ਖੜ ਰਹੇ ਜਿਹੜਾ ਬੰਦਾ ਅੱਜ ਦਿੱਲੀ ਦੇ ਸਾਹਮਣੇ ਅੱਖਾਂ ਨਹੀਂ ਖੜਾ। ਸਮਝੌਤਾ ਸਾਡਾ ਰਿਹਾ ਬੀਜੇਪੀ ਨਾਲ, ਪਰ ਸਮਝੌਤੇ ਸ਼ਰਤਾਂ ਤੇ ਮੁੱਦਿਆਂ ਦੇ ਆਧਾਰ ਤੇ ਹੁੰਦੇ ਨੇ। ਲੰਬੇ ਨਹੀਂ ਪਏ ਕਦੇ ਅਕਾਲੀ, ਕਦੇ ਕਦੇ ਦਿੱਲੀ ਅੱਗੇ ਲੰਬੇ ਨਹੀਂ ਪਏ, ਨਾ ਕਾਂਗਰਸ ਅੱਗੇ ਪਏ, ਨਾ ਬੀਜੇਪੀ ਅੱਗੇ ਪਏ, ਨਾ ਲੰਬੇ ਪਏ ਸੀ, ਨਾ ਲੰਬੇ ਪਏ ਆ ਤੇ ਨਾ ਲੰਬੇ ਪਵਾਂਗੇ। ਇਹ ਸਾਨੂੰ ਕਹਿੰਦੇ ਨੇ ਵੱਖਵਾਦੀ, ਅੱਤਵਾਦੀ। ਜੇ ਹੱਕਾਂ ਦੀ ਗੱਲ ਕਰਨੀ, ਆਪਣੀ ਅਣਖ ਤੇ ਗੈਰਤ ਦੀ ਗੱਲ ਕਰਨੀ, ਪੰਜਾਬ ਦੀ ਗੱਲ ਕਰਨੀ, ਪੰਥ ਦੀ ਗੱਲ ਕਰਨੀ, ਸੰਸਥਾਵਾਂ ਤੇ ਹੋ ਰਹੇ ਹਮਲੇ ਦੇ ਦੇ ਖਿਲਾਫ ਗੱਲ ਕਰਨੀ, ਜੇ ਅੱਤਵਾਦੀ ਵੱਖਵਾਦੀ ਹੈ ਤਾਂ ਹਰੇਕ ਅਕਾਲੀ ਅੱਤਵਾਦੀ ਹੈਗੇ ਆ ਵੱਖਵਾਦੀ। ਫਿਰ ਸਾਨੂੰ ਕੋਈ ਡਰ ਨਹੀਂ ਇਹਨਾਂ ਦਾ। ਬਥੇਰੀਆਂ ਧਮਕੀਆਂ ਦਿੰਦੇ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਥੱਪੜਾ ਦਿੰਦੇ ਨੇ ਕਿ ਪਰਵਾਹ ਨਾ ਕਰੋ, ਡਟ ਕੇ ਖੜੋ ਪੰਜਾਬ ਲਈ, ਪੰਥ ਲਈ, ਪੰਜਾਬ ਦੇ ਹੱਕਾਂ ਲਈ। ਅਸੀਂ ਲੰਬੇ ਨਹੀਂ ਪਏ ਕਦੇ ਬੀਜੇਪੀ ਦੇ ਅੱਗੇ, ਸਮਝੌਤਾ ਬੇਸ਼ੱਕ ਰਿਹਾ। ਸੋ ਅੱਜ ਨਾਗਪੁਰ ਅਕਾਲੀ ਦਲ ਦੇ ਪ੍ਰੈਸ਼ਰ ਹੇਠ ਲਾ ਲਓ ਜਾਂ ਪ੍ਰਧਾਨ ਜੀ ਦੀ ਭਾਵਨਾ ਲਾ ਲਓ, ਜੋ ਮਰਜ਼ੀ ਲਾ ਲਓ, ਉਹਨਾਂ ਨੇ ਅਸਤੀਫਾ ਦਿੱਤਾ। ਅਸੀਂ ਬੇਨਤੀ ਕਰਦੇ ਹਾਂ ਕਿ ਅਸਤੀਫਾ ਵਾਪਸ ਲਓ ਜਾਂ ਇਹ ਮਨਜ਼ੂਰ ਕਰਨ, ਨਹੀਂ ਅਸੀਂ ਇੱਥੇ ਧਰਨਾ ਲਾਵਾਂਗੇ ਅੱਜ ਸਾਰੇ ਇੱਥੇ ਬਾਹਰ।
ਤਾਂ ਗੋਪਾਲ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ।
ਭੁੰਦਰ ਸਾਹਿਬ, ਸਾਰੀ ਸਮੁੱਚੀ ਸੀਨੀਅਰ ਲੀਡਰਸ਼ਿਪ ਅੰਦਰ, core committee member, working committee member ਪਹੁੰਚ ਚੁੱਕੇ ਨੇ। ਅਸੀਂ ਯੂਥ ਅਕਾਲੀ ਦਲ ਦਾ ਸਾਰਾ ਸੀਨੀਅਰ ਜਿਹੜਾ ਢਾਂਚਾ, ਜ਼ਿਲ੍ਹਾ ਪ੍ਰਧਾਨ, ਕੋਰ ਕਮੇਟੀ ਮੈਂਬਰ ਸਾਰੇ ਅਸੀਂ ਅੰਦਰ ਜਾ ਕੇ ਆਏ ਹਾਂ ਤੇ ਅਸੀਂ ਆਪਣੀ ਕੋਰ ਕਮੇਟੀ ਅੱਗੇ ਤੇ ਵਰਕਿੰਗ ਕਮੇਟੀ ਅੱਗੇ ਯੂਥ ਵਿੰਗ ਦੀ ਮੰਗ ਰੱਖ ਕੇ ਆਏ ਹਾਂ ਕਿ ਜੇ ਇੱਕ ਤਰ੍ਹਾਂ ਦਾ ਅਸੀਂ ਅਸਤੀਫਾ ਦੇ ਕੇ ਆਏ ਹਾਂ। ਅਸੀਂ ਮੈਂ ਯੂਥ ਵਿੰਗ ਦੇ ਪ੍ਰਧਾਨ ਦੇ ਤੌਰ ਤੇ, ਕੋਰ ਕਮੇਟੀ ਮੈਂਬਰ, ਜ਼ਿਲ੍ਹਾ ਪ੍ਰਧਾਨ ਸਾਰੇ ਆਪਣਾ ਅਸਤੀਫਾ ਦੇ ਆਏ ਨੇ ਕਿ ਜੇ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕਰਦੇ ਹੋ ਤਾਂ ਸਾਨੂੰ ਮਜਬੂਰਨ ਤੌਰ ਤੇ ਇਹ ਅਸਤੀਫਾ ਅਸੀਂ ਦੇ ਚੱਲੇ। ਅਸੀਂ ਦੇ ਆਏ ਅਸਤੀਫਾ ਅੰਦਰ, ਅਸਤੀਫਾ ਅੰਦਰ ਦੇ ਆਏ ਕਿ ਸਾਡਾ ਅਸਤੀਫਾ ਫਿਰ ਮਨਜ਼ੂਰ ਸਮਝਿਆ ਜਾਵੇ।
shiromani akali dal.
ਐਲ ਕੇ ਸ਼ਰਮਾ ਨੇ ਵੀ ਉਹਨਾਂ ਕਿਹਾ ਕਿ ਮੈਂ ਤਾਂ ਪਾਰਟੀ ਛੱਡ ਰਿਹਾ ਜੇਕਰ ਸੁਖਬੀਰ ਸਿੰਘ ਬਾਦਲ ਅਸਤੀਫਾ ਮਨਜ਼ੂਰ ਹੁੰਦਾ ਤਾਂ।
ਮੈਂ ਕਿਹਾ ਵੀ ਬਹੁਤ ਬੰਦੇ ਨੇ, ਦੇਖੋ, ਮੈਂ ਉਹੀ ਗੱਲ ਕਹਿਣਾ ਕਿ ਸਾਰਿਆਂ ਨੇ ਇੱਥੇ ਅਸਤੀਫਿਆਂ ਦੀ ਝੜੀ ਲੱਗ ਜਾਣੀ ਹੈ, ਖਲਾਰਾ ਬਹੁਤ ਵੱਡਾ ਪੈਣਾ। ਆਪਾਂ ਵਿਰੋਧੀਆਂ ਦੀ ਚਾਲ ਵਿੱਚ ਕਿਉਂ ਫਸ ਰਹੇ ਹਾਂ? ਜਿਹੜਾ ਬੰਦਾ ਅੱਜ ਮੋਦੀ ਅਮਿਤ ਸ਼ਾਹ ਦੇ ਅੱਗੇ ਡਰਦਾ ਨਹੀਂ, ਉਹ ਪੰਜਾਬੀਓ, ਮੇਰੀ ਪੰਜਾਬੀਆਂ ਨੂੰ ਮਿਹਣਾ ਵੀ ਆ ਕਿ ਆਪਾਂ ਕਿਉਂ ਉਹ ਬੰਦੇ ਦੇ ਨਾਲ ਨਹੀਂ ਖੜ ਰਹੇ ਜਿਹੜਾ ਬੰਦਾ ਅੱਜ ਦਿੱਲੀ ਦੇ ਸਾਹਮਣੇ ਅੱਖਾਂ ਨਹੀਂ ਖੜਾ। ਸਮਝੌਤਾ ਸਾਡਾ ਰਿਹਾ ਬੀਜੇਪੀ ਨਾਲ, ਪਰ ਸਮਝੌਤੇ ਸ਼ਰਤਾਂ ਤੇ ਮੁੱਦਿਆਂ ਦੇ ਆਧਾਰ ਤੇ ਹੁੰਦੇ ਨੇ। ਲੰਬੇ ਨਹੀਂ ਪਏ ਕਦੇ ਅਕਾਲੀ, ਕਦੇ ਕਦੇ ਦਿੱਲੀ ਅੱਗੇ ਲੰਬੇ ਨਹੀਂ ਪਏ, ਨਾ ਕਾਂਗਰਸ ਅੱਗੇ ਪਏ, ਨਾ ਬੀਜੇਪੀ ਅੱਗੇ ਪਏ, ਨਾ ਲੰਬੇ ਪਏ ਸੀ, ਨਾ ਲੰਬੇ ਪਏ ਆ ਤੇ ਨਾ ਲੰਬੇ ਪਵਾਂਗੇ। ਇਹ ਸਾਨੂੰ ਕਹਿੰਦੇ ਨੇ ਵੱਖਵਾਦੀ, ਅੱਤਵਾਦੀ। ਜੇ ਹੱਕਾਂ ਦੀ ਗੱਲ ਕਰਨੀ, ਆਪਣੀ ਅਣਖ ਤੇ ਗੈਰਤ ਦੀ ਗੱਲ ਕਰਨੀ, ਪੰਜਾਬ ਦੀ ਗੱਲ ਕਰਨੀ, ਪੰਥ ਦੀ ਗੱਲ ਕਰਨੀ, ਸੰਸਥਾਵਾਂ ਤੇ ਹੋ ਰਹੇ ਹਮਲੇ ਦੇ ਦੇ ਖਿਲਾਫ ਗੱਲ ਕਰਨੀ, ਜੇ ਅੱਤਵਾਦੀ ਵੱਖਵਾਦੀ ਹੈ ਤਾਂ ਹਰੇਕ ਅਕਾਲੀ ਅੱਤਵਾਦੀ ਹੈਗੇ ਆ ਵੱਖਵਾਦੀ। ਫਿਰ ਸਾਨੂੰ ਕੋਈ ਡਰ ਨਹੀਂ ਇਹਨਾਂ ਦਾ, ਬਥੇਰੀਆਂ ਧਮਕੀਆਂ ਦਿੰਦੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਥੱਪੜਾ ਦਿੰਦੇ ਨੇ ਕਿ ਪਰਵਾਹ ਨਾ ਕਰੋ, ਡਟ ਕੇ ਖੜੋ ਪੰਜਾਬ ਲਈ, ਪੰਥ ਲਈ, ਪੰਜਾਬ ਦੇ ਹੱਕਾਂ ਲਈ। ਅਸੀਂ ਲੰਬੇ ਨਹੀਂ ਪਏ ਕਦੇ ਬੀਜੇਪੀ ਦੇ ਅੱਗੇ, ਸਮਝੌਤਾ ਬੇਸ਼ੱਕ ਰਿਹਾ। ਸੋ ਅੱਜ ਨਾਗਪੁਰ ਅਕਾਲੀ ਦਲ ਦੇ ਪ੍ਰੈਸ਼ਰ ਹੇਠ ਲਾ ਲਓ ਜਾਂ ਪ੍ਰਧਾਨ ਜੀ ਦੀ ਭਾਵਨਾ ਲਾ ਲਓ, ਜੋ ਮਰਜ਼ੀ ਲਾ ਲਓ, ਉਹਨਾਂ ਨੇ ਅਸਤੀਫਾ ਦਿੱਤਾ। ਅਸੀਂ ਬੇਨਤੀ ਕਰਦੇ ਹਾਂ ਕਿ ਅਸਤੀਫਾ ਵਾਪਸ ਲਓ ਜਾਂ ਇਹ ਮਨਜ਼ੂਰ ਕਰਨ, ਨਹੀਂ ਅਸੀਂ ਇੱਥੇ ਧਰਨਾ ਲਾਵਾਂਗੇ ਅੱਜ ਸਾਰੇ ਇੱਥੇ ਬਾਹਰ।
ਤਾਂ ਅ, ਗੋਪਾਲ, ਯੂਥ ਅਕਾਲੀ ਦਲ ਦੇ ਪ੍ਰਧਾਨ ਨੇ।
ਭੁੰਦਰ ਸਾਹਿਬ, ਸਾਰੀ ਸਮੁੱਚੀ ਸੀਨੀਅਰ ਲੀਡਰਸ਼ਿਪ ਅੰਦਰ, core committee member, working committee member ਪਹੁੰਚ ਚੁੱਕੇ ਨੇ। ਅਸੀਂ ਯੂਥ ਅਕਾਲੀ ਦਲ ਦਾ ਸਾਰਾ ਸੀਨੀਅਰ ਜਿਹੜਾ ਢਾਂਚਾ, ਜ਼ਿਲ੍ਹਾ ਪ੍ਰਧਾਨ, ਕੋਰ ਕਮੇਟੀ ਮੈਂਬਰ ਸਾਰੇ ਅਸੀਂ ਅੰਦਰ ਜਾ ਕੇ ਆਏ ਹਾਂ ਤੇ ਅਸੀਂ ਆਪਣੀ ਕੋਰ ਕਮੇਟੀ ਅੱਗੇ ਤੇ ਵਰਕਿੰਗ ਕਮੇਟੀ ਅੱਗੇ ਯੂਥ ਵਿੰਗ ਦੀ ਮੰਗ ਰੱਖ ਕੇ ਆਏ ਹਾਂ ਕਿ ਜੇ ਇੱਕ ਤਰ੍ਹਾਂ ਦਾ ਅਸੀਂ ਅਸਤੀਫਾ ਦੇ ਕੇ ਆਏ ਹਾਂ। ਅਸੀਂ ਮੈਂ ਯੂਥ ਵਿੰਗ ਦੇ ਪ੍ਰਧਾਨ ਦੇ ਤੌਰ ਤੇ, ਕੋਰ ਕਮੇਟੀ ਮੈਂਬਰ, ਜ਼ਿਲ੍ਹਾ ਪ੍ਰਧਾਨ ਸਾਰੇ ਆਪਣਾ ਅਸਤੀਫਾ ਦੇ ਆਏ ਨੇ ਕਿ ਜੇ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕਰਦੇ ਹੋ ਤਾਂ ਸਾਨੂੰ ਮਜਬੂਰਨ ਤੌਰ ਤੇ ਇਹ ਅਸਤੀਫਾ ਅਸੀਂ ਦੇ ਚੱਲੇ। ਅਸੀਂ ਦੇ ਆਏ ਅਸਤੀਫਾ ਅੰਦਰ, ਅਸਤੀਫਾ ਅੰਦਰ ਦੇ ਆਏ ਕਿ ਸਾਡਾ ਅਸਤੀਫਾ ਫਿਰ ਮਨਜ਼ੂਰ ਸਮਝਿਆ ਜਾਵੇ।
ਬਿਲਕੁਲ, ਅੱਛਾ।
Shiromani Akali Dal.
ਐਲ ਕੇ ਸ਼ਰਮਾ ਨੇ ਵੀ ਉਹਨਾਂ ਕਿਹਾ ਕਿ ਮੈਂ ਤਾਂ ਪਾਰਟੀ ਛੱਡ ਰਿਹਾ ਜੇਕਰ ਸੁਖਬੀਰ ਸਿੰਘ ਬਾਦਲ ਅਸਤੀਫਾ ਮਨਜ਼ੂਰ ਹੁੰਦਾ ਤਾਂ।
ਮੈਂ ਕਿਹਾ ਵੀ ਬਹੁਤ ਬੰਦੇ ਨੇ, ਦੇਖੋ, ਮੈਂ ਉਹੀ ਗੱਲ ਕਹਿਣਾ ਕਿ ਸਾਰਿਆਂ ਨੇ ਇੱਥੇ ਅਸਤੀਫਿਆਂ ਦੀ ਝੜੀ ਲੱਗ ਜਾਣੀ ਹੈ, ਖਲਾਰਾ ਬਹੁਤ ਵੱਡਾ ਪੈਣਾ। ਆਪਾਂ ਵਿਰੋਧੀਆਂ ਦੀ ਚਾਲ ਵਿੱਚ ਕਿਉਂ ਫਸ ਰਹੇ ਹਾਂ? ਜਿਹੜਾ ਬੰਦਾ ਅੱਜ ਮੋਦੀ ਅਮਿਤ ਸ਼ਾਹ ਦੇ ਅੱਗੇ ਡਰਦਾ ਨਹੀਂ, ਉਹ ਪੰਜਾਬੀਓ, ਮੇਰੀ ਪੰਜਾਬੀਆਂ ਨੂੰ ਮਿਹਣਾ ਵੀ ਆ ਕਿ ਆਪਾਂ ਕਿਉਂ ਉਹ ਬੰਦੇ ਦੇ ਨਾਲ ਨਹੀਂ ਖੜ ਰਹੇ ਜਿਹੜਾ ਬੰਦਾ ਅੱਜ ਦਿੱਲੀ ਦੇ ਸਾਹਮਣੇ ਅੱਖਾਂ ਨਹੀਂ ਖੜਾ। ਸਮਝੌਤਾ ਸਾਡਾ ਰਿਹਾ ਬੀਜੇਪੀ ਨਾਲ, ਪਰ ਸਮਝੌਤੇ ਸ਼ਰਤਾਂ ਤੇ ਮੁੱਦਿਆਂ ਦੇ ਆਧਾਰ ਤੇ ਹੁੰਦੇ ਨੇ। ਲੰਬੇ ਨਹੀਂ ਪਏ ਕਦੇ ਅਕਾਲੀ, ਕਦੇ ਕਦੇ ਦਿੱਲੀ ਅੱਗੇ ਲੰਬੇ ਨਹੀਂ ਪਏ, ਨਾ ਕਾਂਗਰਸ ਅੱਗੇ ਪਏ, ਨਾ ਬੀਜੇਪੀ ਅੱਗੇ ਪਏ, ਨਾ ਲੰਬੇ ਪਏ ਸੀ, ਨਾ ਲੰਬੇ ਪਏ ਆ ਤੇ ਨਾ ਲੰਬੇ ਪਵਾਂਗੇ। ਇਹ ਸਾਨੂੰ ਕਹਿੰਦੇ ਨੇ ਵੱਖਵਾਦੀ, ਅੱਤਵਾਦੀ। ਜੇ ਹੱਕਾਂ ਦੀ ਗੱਲ ਕਰਨੀ, ਆਪਣੀ ਅਣਖ ਤੇ ਗੈਰਤ ਦੀ ਗੱਲ ਕਰਨੀ, ਪੰਜਾਬ ਦੀ ਗੱਲ ਕਰਨੀ, ਪੰਥ ਦੀ ਗੱਲ ਕਰਨੀ, ਸੰਸਥਾਵਾਂ ਤੇ ਹੋ ਰਹੇ ਹਮਲੇ ਦੇ ਦੇ ਖਿਲਾਫ ਗੱਲ ਕਰਨੀ, ਜੇ ਅੱਤਵਾਦੀ ਵੱਖਵਾਦੀ ਹੈ ਤਾਂ ਹਰੇਕ ਅਕਾਲੀ ਅੱਤਵਾਦੀ ਹੈਗੇ ਆ ਵੱਖਵਾਦੀ, ਫਿਰ ਸਾਨੂੰ ਕੋਈ ਡਰ ਨਹੀਂ ਇਹਨਾਂ ਦਾ। ਬਥੇਰੀਆਂ ਧਮਕੀਆਂ ਦਿੰਦੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਥਾਪੜਾ ਦਿੰਦੇ ਨੇ ਕਿ ਪਰਵਾਹ ਨਾ ਕਰੋ, ਡਟ ਕੇ ਖੜੋ ਪੰਜਾਬ ਲਈ, ਪੰਥ ਲਈ, ਪੰਜਾਬ ਦੇ ਹੱਕਾਂ ਲਈ। ਅਸੀਂ ਲੰਬੇ ਨਹੀਂ ਪਏ ਕਦੇ ਬੀਜੇਪੀ ਦੇ ਅੱਗੇ, ਸਮਝੌਤਾ ਬੇਸ਼ੱਕ ਰਿਹਾ। ਸੋ ਅੱਜ ਨਾਗਪੁਰ ਅਕਾਲੀ ਦਲ ਦੇ ਪ੍ਰੈਸ਼ਰ ਹੇਠ ਲਾ ਲਓ ਜਾਂ ਪ੍ਰਧਾਨ ਜੀ ਦੀ ਭਾਵਨਾ ਲਾ ਲਓ, ਜੋ ਮਰਜ਼ੀ ਲਾ ਲਓ, ਉਹਨਾਂ ਨੇ ਅਸਤੀਫਾ ਦਿੱਤਾ। ਅਸੀਂ ਬੇਨਤੀ ਕਰਦੇ ਹਾਂ ਕਿ ਅਸਤੀਫਾ ਵਾਪਸ ਲਓ ਜਾਂ ਇਹ ਮਨਜ਼ੂਰ ਕਰਨ, ਨਹੀਂ ਅਸੀਂ ਇੱਥੇ ਧਰਨਾ ਲਾਵਾਂਗੇ ਅੱਜ ਸਾਰੇ ਇੱਥੇ ਬਾਹਰ।
ਤਾਂ ਅ, ਗੋਪਾਲ, ਯੂਥ ਅਕਾਲੀ ਦਲ ਦੇ ਪ੍ਰਧਾਨ ਨੇ।
ਭੁੰਦਰ ਸਾਹਿਬ, ਸਾਰੀ ਸਮੁੱਚੀ ਸੀਨੀਅਰ ਲੀਡਰਸ਼ਿਪ ਅੰਦਰ, core committee member, working committee member ਪਹੁੰਚ ਚੁੱਕੇ ਨੇ। ਅਸੀਂ ਯੂਥ ਅਕਾਲੀ ਦਲ ਦਾ ਸਾਰਾ ਸੀਨੀਅਰ ਜਿਹੜਾ ਢਾਂਚਾ, ਜ਼ਿਲ੍ਹਾ ਪ੍ਰਧਾਨ, ਕੋਰ ਕਮੇਟੀ ਮੈਂਬਰ ਸਾਰੇ ਅਸੀਂ ਅੰਦਰ ਜਾ ਕੇ ਆਏ ਹਾਂ ਤੇ ਅਸੀਂ ਆਪਣੀ ਕੋਰ ਕਮੇਟੀ ਅੱਗੇ ਤੇ ਵਰਕਿੰਗ ਕਮੇਟੀ ਅੱਗੇ ਯੂਥ ਵਿੰਗ ਦੀ ਮੰਗ ਰੱਖ ਕੇ ਆਏ ਹਾਂ ਕਿ ਜੇ ਇੱਕ ਤਰ੍ਹਾਂ ਦਾ ਅਸੀਂ ਅਸਤੀਫਾ ਦੇ ਕੇ ਆਏ ਹਾਂ। ਅਸੀਂ ਮੈਂ ਯੂਥ ਵਿੰਗ ਦੇ ਪ੍ਰਧਾਨ ਦੇ ਤੌਰ ਤੇ, ਕੋਰ ਕਮੇਟੀ ਮੈਂਬਰ, ਜ਼ਿਲ੍ਹਾ ਪ੍ਰਧਾਨ ਸਾਰੇ ਆਪਣਾ ਅਸਤੀਫਾ ਦੇ ਆਏ ਨੇ ਕਿ ਜੇ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕਰਦੇ ਹੋ ਤਾਂ ਸਾਨੂੰ ਮਜਬੂਰਨ ਤੌਰ ਤੇ ਇਹ ਅਸਤੀਫਾ ਅਸੀਂ ਦੇ ਚੱਲੇ। ਅਸੀਂ ਦੇ ਆਏ ਅਸਤੀਫਾ ਅੰਦਰ, ਅਸਤੀਫਾ ਅੰਦਰ ਦੇ ਆਏ ਕਿ ਸਾਡਾ ਅਸਤੀਫਾ ਫਿਰ ਮਨਜ਼ੂਰ ਸਮਝਿਆ ਜਾਵੇ।
Shiromani Akali Dal
ਐਨ ਕੇ ਸ਼ਰਮਾ ਨੇ ਵੀ ਉਹਨਾਂ ਕਿਹਾ ਕਿ ਮੈਂ ਤਾਂ ਪਾਰਟੀ ਛੱਡ ਰਿਹਾ ਜੇਕਰ ਸੁਖਬੀਰ ਸਿੰਘ ਬਾਦਲ ਅਸਤੀਫਾ ਮਨਜ਼ੂਰ ਹੁੰਦਾ ਤਾਂ।
ਮੈਂ ਕਿਹਾ ਵੀ ਬਹੁਤ ਬੰਦੇ ਨੇ, ਦੇਖੋ ਮੈਂ ਉਹੀ ਗੱਲ ਕਹਿਣਾ ਕਿ ਸਾਰਿਆਂ ਨੇ ਇੱਥੇ ਅਸਤੀਫਿਆਂ ਦੀ ਝੜੀ ਲੱਗ ਜਾਣੀ ਹੈ, ਖਲਾਰਾ ਬਹੁਤ ਵੱਡਾ ਪੈਣਾ। ਆਪਾਂ ਵਿਰੋਧੀਆਂ ਦੀ ਚਾਲ ਵਿੱਚ ਕਿਉਂ ਫਸ ਰਹੇ ਹਾਂ? ਜਿਹੜਾ ਬੰਦਾ ਅੱਜ ਮੋਦੀ ਅਮਿਤ ਸ਼ਾਹ ਦੇ ਅੱਗੇ ਡਰਦਾ ਨਹੀਂ, ਉਹ ਪੰਜਾਬੀਓ, ਮੇਰੀ ਪੰਜਾਬੀਆਂ ਨੂੰ ਮਿਹਣਾ ਵੀ ਆ ਕਿ ਆਪਾਂ ਕਿਉਂ ਉਹ ਬੰਦੇ ਦੇ ਨਾਲ ਨਹੀਂ ਖੜ ਰਹੇ ਜਿਹੜਾ ਬੰਦਾ ਅੱਜ ਦਿੱਲੀ ਦੇ ਸਾਹਮਣੇ ਅੱਖਾਂ ਨਹੀਂ ਖੜਾ। ਸਮਝੌਤਾ ਸਾਡਾ ਰਿਹਾ ਬੀਜੇਪੀ ਨਾਲ, ਪਰ ਸਮਝੌਤੇ ਸ਼ਰਤਾਂ ਤੇ ਮੁੱਦਿਆਂ ਦੇ ਆਧਾਰ ਤੇ ਹੁੰਦੇ ਨੇ। ਲੰਬੇ ਨਹੀਂ ਪਏ ਕਦੇ ਅਕਾਲੀ, ਕਦੇ ਕਦੇ ਦਿੱਲੀ ਅੱਗੇ ਲੰਬੇ ਨਹੀਂ ਪਏ, ਨਾ ਕਾਂਗਰਸ ਅੱਗੇ ਪਏ, ਨਾ ਬੀਜੇਪੀ ਅੱਗੇ ਪਏ, ਨਾ ਲੰਬੇ ਪਏ ਸੀ, ਨਾ ਲੰਬੇ ਪਏ ਆ ਤੇ ਨਾ ਲੰਬੇ ਪਵਾਂਗੇ। ਇਹ ਸਾਨੂੰ ਕਹਿੰਦੇ ਨੇ ਵੱਖਵਾਦੀ, ਅੱਤਵਾਦੀ। ਜੇ ਹੱਕਾਂ ਦੀ ਗੱਲ ਕਰਨੀ, ਆਪਣੀ ਅਣਖ ਤੇ ਗੈਰਤ ਦੀ ਗੱਲ ਕਰਨੀ, ਪੰਜਾਬ ਦੀ ਗੱਲ ਕਰਨੀ, ਪੰਥ ਦੀ ਗੱਲ ਕਰਨੀ, ਸੰਸਥਾਵਾਂ ਤੇ ਹੋ ਰਹੇ ਹਮਲੇ ਦੇ ਦੇ ਖਿਲਾਫ ਗੱਲ ਕਰਨੀ, ਜੇ ਅੱਤਵਾਦੀ ਵੱਖਵਾਦੀ ਹੈ ਤਾਂ ਹਰੇਕ ਅਕਾਲੀ ਅੱਤਵਾਦੀ ਹੈਗੇ ਆ ਵੱਖਵਾਦੀ, ਫਿਰ ਸਾਨੂੰ ਕੋਈ ਡਰ ਨਹੀਂ ਇਹਨਾਂ ਦਾ। ਬਥੇਰੀਆਂ ਧਮਕੀਆਂ ਦਿੰਦੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਥਾਪੜਾ ਦਿੰਦੇ ਨੇ ਕਿ ਪਰਵਾਹ ਨਾ ਕਰੋ, ਡਟ ਕੇ ਖੜੋ ਪੰਜਾਬ ਲਈ, ਪੰਥ ਲਈ, ਪੰਜਾਬ ਦੇ ਹੱਕਾਂ ਲਈ। ਅਸੀਂ ਲੰਬੇ ਨਹੀਂ ਪਏ ਕਦੇ ਬੀਜੇਪੀ ਦੇ ਅੱਗੇ, ਸਮਝੌਤਾ ਬੇਸ਼ੱਕ ਰਿਹਾ। ਸੋ ਅੱਜ ਨਾਗਪੁਰ ਅਕਾਲੀ ਦਲ ਦੇ ਪ੍ਰੈਸ਼ਰ ਹੇਠ ਲਾ ਲਓ ਜਾਂ ਪ੍ਰਧਾਨ ਜੀ ਦੀ ਭਾਵਨਾ ਲਾ ਲਓ, ਜੋ ਮਰਜ਼ੀ ਲਾ ਲਓ, ਉਹਨਾਂ ਨੇ ਅਸਤੀਫਾ ਦਿੱਤਾ। ਅਸੀਂ ਬੇਨਤੀ ਕਰਦੇ ਹਾਂ ਕਿ ਅਸਤੀਫਾ ਵਾਪਸ ਲਓ ਜਾਂ ਇਹ ਮਨਜ਼ੂਰ ਕਰਨ, ਨਹੀਂ ਅਸੀਂ ਇੱਥੇ ਧਰਨਾ ਲਾਵਾਂਗੇ ਅੱਜ ਸਾਰੇ ਇੱਥੇ ਬਾਹਰ।
ਤਾਂ ਅ, ਗੋਪਾਲ, ਯੂਥ ਅਕਾਲੀ ਦਲ ਦੇ ਪ੍ਰਧਾਨ ਨੇ।
ਭੁੰਦਰ ਸਾਹਿਬ, ਸਾਰੀ ਸਮੁੱਚੀ ਸੀਨੀਅਰ ਲੀਡਰਸ਼ਿਪ ਅੰਦਰ, core committee member, working committee member ਪਹੁੰਚ ਚੁੱਕੇ ਨੇ। ਅਸੀਂ ਯੂਥ ਅਕਾਲੀ ਦਲ ਦਾ ਸਾਰਾ ਸੀਨੀਅਰ ਜਿਹੜਾ ਢਾਂਚਾ, ਜ਼ਿਲ੍ਹਾ ਪ੍ਰਧਾਨ, ਕੋਰ ਕਮੇਟੀ ਮੈਂਬਰ ਸਾਰੇ ਅਸੀਂ ਅੰਦਰ ਜਾ ਕੇ ਆਏ ਹਾਂ ਤੇ ਅਸੀਂ ਆਪਣੀ ਕੋਰ ਕਮੇਟੀ ਅੱਗੇ ਤੇ ਵਰਕਿੰਗ ਕਮੇਟੀ ਅੱਗੇ ਯੂਥ ਵਿੰਗ ਦੀ ਮੰਗ ਰੱਖ ਕੇ ਆਏ ਹਾਂ ਕਿ ਜੇ ਇੱਕ ਤਰ੍ਹਾਂ ਦਾ ਅਸੀਂ ਅਸਤੀਫਾ ਦੇ ਕੇ ਆਏ ਹਾਂ। ਅਸੀਂ ਮੈਂ ਯੂਥ ਵਿੰਗ ਦੇ ਪ੍ਰਧਾਨ ਦੇ ਤੌਰ ਤੇ, ਕੋਰ ਕਮੇਟੀ ਮੈਂਬਰ, ਜ਼ਿਲ੍ਹਾ ਪ੍ਰਧਾਨ ਸਾਰੇ ਆਪਣਾ ਅਸਤੀਫਾ ਦੇ ਆਏ ਨੇ ਕਿ ਜੇ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕਰਦੇ ਹੋ ਤਾਂ ਸਾਨੂੰ ਮਜਬੂਰਨ ਤੌਰ ਤੇ ਇਹ ਅਸਤੀਫਾ ਅਸੀਂ ਦੇ ਚੱਲੇ। ਅਸੀਂ ਦੇ ਆਏ ਅਸਤੀਫਾ ਅੰਦਰ, ਅਸਤੀਫਾ ਅੰਦਰ ਦੇ ਆਏ ਕਿ ਸਾਡਾ ਅਸਤੀਫਾ ਫਿਰ ਮਨਜ਼ੂਰ ਸਮਝਿਆ ਜਾਵੇ।
ਅੱਛਾ।
Shiromani Akali Dal
ਐਲ ਕੇ ਸ਼ਰਮਾ ਨੇ ਵੀ ਉਹਨਾਂ ਕਿਹਾ ਕਿ ਮੈਂ ਤਾਂ ਪਾਰਟੀ ਛੱਡ ਰਿਹਾ ਜੇਕਰ ਸੁਖਬੀਰ ਸਿੰਘ ਬਾਦਲ ਅਸਤੀਫਾ ਮਨਜ਼ੂਰ ਹੁੰਦਾ ਤਾਂ।
ਮੈਂ ਕਿਹਾ ਵੀ ਬਹੁਤ ਬੰਦੇ ਨੇ, ਦੇਖੋ, ਮੈਂ ਉਹੀ ਗੱਲ ਕਹਿੰਦਾ ਕਿ ਸਾਰਿਆਂ ਨੇ ਇੱਥੇ ਅਸਤੀਫਿਆਂ ਦੀ ਝੜੀ ਲੱਗ ਜਾਣੀ ਹੈ, ਖਲਾਰਾ ਬਹੁਤ ਵੱਡਾ ਪੈਣਾ। ਆਪਾਂ ਵਿਰੋਧੀਆਂ ਦੀ ਚਾਲ ਵਿੱਚ ਕਿਉਂ ਫਸ ਰਹੇ ਹਾਂ? ਜਿਹੜਾ ਬੰਦਾ ਅੱਜ ਮੋਦੀ ਅਮਿਤ ਸ਼ਾਹ ਦੇ ਅੱਗੇ ਡਰਦਾ ਨਹੀਂ, ਉਹ ਪੰਜਾਬੀਓ, ਮੇਰੀ ਪੰਜਾਬੀਆਂ ਨੂੰ ਮਿਹਣਾ ਵੀ ਆ ਕਿ ਆਪਾਂ ਕਿਉਂ ਉਹ ਬੰਦੇ ਦੇ ਨਾਲ ਨਹੀਂ ਖੜ ਰਹੇ ਜਿਹੜਾ ਬੰਦਾ ਅੱਜ ਦਿੱਲੀ ਦੇ ਸਾਹਮਣੇ ਅੱਖਾਂ ਨਹੀਂ ਖੜਾ। ਸਮਝੌਤਾ ਸਾਡਾ ਰਿਹਾ ਬੀਜੇਪੀ ਨਾਲ, ਪਰ ਸਮਝੌਤੇ ਸ਼ਰਤਾਂ ਤੇ ਮੁੱਦਿਆਂ ਦੇ ਆਧਾਰ ਤੇ ਹੁੰਦੇ ਨੇ। ਲੰਬੇ ਨਹੀਂ ਪਏ ਕਦੇ ਅਕਾਲੀ, ਕਦੇ ਕਦੇ ਦਿੱਲੀ ਅੱਗੇ ਲੰਬੇ ਨਹੀਂ ਪਏ, ਨਾ ਕਾਂਗਰਸ ਅੱਗੇ ਪਏ, ਨਾ ਬੀਜੇਪੀ ਅੱਗੇ ਪਏ, ਨਾ ਲੰਬੇ ਪਏ ਸੀ, ਨਾ ਲੰਬੇ ਪਏ ਆ ਤੇ ਨਾ ਲੰਬੇ ਪਵਾਂਗੇ। ਇਹ ਸਾਨੂੰ ਕਹਿੰਦੇ ਨੇ ਵੱਖਵਾਦੀ, ਅੱਤਵਾਦੀ। ਜੇ ਹੱਕਾਂ ਦੀ ਗੱਲ ਕਰਨੀ, ਆਪਣੀ ਅਣਖ ਤੇ ਗੈਰਤ ਦੀ ਗੱਲ ਕਰਨੀ, ਪੰਜਾਬ ਦੀ ਗੱਲ ਕਰਨੀ, ਪੰਥ ਦੀ ਗੱਲ ਕਰਨੀ, ਸੰਸਥਾਵਾਂ ਤੇ ਹੋ ਰਹੇ ਹਮਲੇ ਦੇ ਦੇ ਖਿਲਾਫ ਗੱਲ ਕਰਨੀ, ਜੇ ਅੱਤਵਾਦੀ ਵੱਖਵਾਦੀ ਹੈ ਤਾਂ ਹਰੇਕ ਅਕਾਲੀ ਅੱਤਵਾਦੀ ਹੈਗੇ ਆ ਵੱਖਵਾਦੀ। ਫਿਰ ਸਾਨੂੰ ਕੋਈ ਡਰ ਨਹੀਂ ਇਹਨਾਂ ਦਾ। ਬਥੇਰੀਆਂ ਧਮਕੀਆਂ ਦਿੰਦੇ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਥਾਪੜਾ ਦਿੰਦੇ ਨੇ ਕਿ ਪਰਵਾਹ ਨਾ ਕਰੋ, ਡਟ ਕੇ ਖੜੋ ਪੰਜਾਬ ਲਈ, ਪੰਥ ਲਈ, ਪੰਜਾਬ ਦੇ ਹੱਕਾਂ ਲਈ। ਅਸੀਂ ਲੰਬੇ ਨਹੀਂ ਪਏ ਕਦੇ ਬੀਜੇਪੀ ਦੇ ਅੱਗੇ, ਸਮਝੌਤਾ ਬੇਸ਼ੱਕ ਰਿਹਾ। ਸੋ ਅੱਜ ਨਾਗਪੁਰ ਅਕਾਲੀ ਦਲ ਦੇ ਪ੍ਰੈਸ਼ਰ ਹੇਠ ਲਾ ਲਓ ਜਾਂ ਪ੍ਰਧਾਨ ਜੀ ਦੀ ਭਾਵਨਾ ਲਾ ਲਓ, ਜੋ ਮਰਜ਼ੀ ਲਾ ਲਓ, ਉਹਨਾਂ ਨੇ ਅਸਤੀਫਾ ਦਿੱਤਾ। ਅਸੀਂ ਬੇਨਤੀ ਕਰਦੇ ਹਾਂ ਕਿ ਅਸਤੀਫਾ ਵਾਪਸ ਲਓ ਜਾਂ ਇਹ ਮਨਜ਼ੂਰ ਕਰਨ, ਨਹੀਂ ਅਸੀਂ ਇੱਥੇ ਧਰਨਾ ਲਾਵਾਂਗੇ ਅੱਜ ਸਾਰੇ ਇੱਥੇ ਬਾਹਰ।
ਤਾਂ ਅ, ਗੋਪਾਲ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ।
ਭੁੰਡਰ ਸਾਹਿਬ, ਸਾਰੀ ਸਮੁੱਚੀ ਸੀਨੀਅਰ ਲੀਡਰਸ਼ਿਪ ਅੰਦਰ, core committee member, working committee member ਪਹੁੰਚ ਚੁੱਕੇ ਨੇ। ਅਸੀਂ ਯੂਥ ਅਕਾਲੀ ਦਲ ਦਾ ਸਾਰਾ ਸੀਨੀਅਰ ਜਿਹੜਾ ਢਾਂਚਾ, ਜ਼ਿਲ੍ਹਾ ਪ੍ਰਧਾਨ, ਕੋਰ ਕਮੇਟੀ ਮੈਂਬਰ ਸਾਰੇ ਅਸੀਂ ਅੰਦਰ ਜਾ ਕੇ ਆਏ ਹਾਂ ਤੇ ਅਸੀਂ ਆਪਣੀ ਕੋਰ ਕਮੇਟੀ ਅੱਗੇ ਤੇ ਵਰਕਿੰਗ ਕਮੇਟੀ ਅੱਗੇ ਯੂਥ ਵਿੰਗ ਦੀ ਮੰਗ ਰੱਖ ਕੇ ਆਏ ਹਾਂ ਕਿ ਜੇ ਇੱਕ ਤਰ੍ਹਾਂ ਦਾ ਅਸੀਂ ਅਸਤੀਫਾ ਦੇ ਕੇ ਆਏ ਹਾਂ। ਅਸੀਂ ਮੈਂ ਯੂਥ ਵਿੰਗ ਦੇ ਪ੍ਰਧਾਨ ਦੇ ਤੌਰ ਤੇ, ਕੋਰ ਕਮੇਟੀ ਮੈਂਬਰ, ਜ਼ਿਲ੍ਹਾ ਪ੍ਰਧਾਨ ਸਾਰੇ ਆਪਣਾ ਅਸਤੀਫਾ ਦੇ ਆਏ ਨੇ ਕਿ ਜੇ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕਰਦੇ ਹੋ ਤਾਂ ਸਾਨੂੰ ਮਜਬੂਰਨ ਤੌਰ ਤੇ ਇਹ ਅਸਤੀਫਾ ਅਸੀਂ ਦੇ ਚੱਲੇ। ਅਸੀਂ ਦੇ ਆਏ ਅਸਤੀਫਾ ਅੰਦਰ, ਅਸਤੀਫਾ ਅੰਦਰ ਦੇ ਆਏ ਕਿ ਸਾਡਾ ਅਸਤੀਫਾ ਫਿਰ ਮਨਜ਼ੂਰ ਸਮਝਿਆ ਜਾਵੇ।
ਅੱਛਾ।
Shiromani Akali Dal
ਐਲ ਕੇ ਸ਼ਰਮਾ ਨੇ ਵੀ ਉਹਨਾਂ ਕਿਹਾ ਕਿ ਮੈਂ ਤਾਂ ਪਾਰਟੀ ਛੱਡ ਰਿਹਾ ਜੇਕਰ ਸੁਖਬੀਰ ਸਿੰਘ ਬਾਦਲ ਅਸਤੀਫਾ ਮਨਜ਼ੂਰ ਹੁੰਦਾ ਤਾਂ।
ਮੈਂ ਕਿਹਾ ਵੀ ਬਹੁਤ ਬੰਦੇ ਨੇ, ਦੇਖੋ, ਮੈਂ ਉਹੀ ਗੱਲ ਕਹਿੰਦਾ ਕਿ ਸਾਰਿਆਂ ਨੇ ਇੱਥੇ ਅਸਤੀਫਿਆਂ ਦੀ ਝੜੀ ਲੱਗ ਜਾਣੀ ਹੈ, ਖਲਾਰਾ ਬਹੁਤ ਵੱਡਾ ਪੈਣਾ। ਆਪਾਂ ਵਿਰੋਧੀਆਂ ਦੀ ਚਾਲ ਵਿੱਚ ਕਿਉਂ ਫਸ ਰਹੇ ਹਾਂ? ਜਿਹੜਾ ਬੰਦਾ ਅੱਜ ਮੋਦੀ ਅਮਿਤ ਸ਼ਾਹ ਦੇ ਅੱਗੇ ਡਰਦਾ ਨਹੀਂ, ਉਹ ਪੰਜਾਬੀਓ, ਮੇਰੀ ਪੰਜਾਬੀਆਂ ਨੂੰ ਮਿਹਣਾ ਵੀ ਆ ਕਿ ਆਪਾਂ ਕਿਉਂ ਉਹ ਬੰਦੇ ਦੇ ਨਾਲ ਨਹੀਂ ਖੜ ਰਹੇ ਜਿਹੜਾ ਬੰਦਾ ਅੱਜ ਦਿੱਲੀ ਦੇ ਸਾਹਮਣੇ ਅੱਖਾਂ ਨਹੀਂ ਖੜਾ। ਸਮਝੌਤਾ ਸਾਡਾ ਰਿਹਾ ਬੀਜੇਪੀ ਨਾਲ, ਪਰ ਸਮਝੌਤੇ ਸ਼ਰਤਾਂ ਤੇ ਮੁੱਦਿਆਂ ਦੇ ਆਧਾਰ ਤੇ ਹੁੰਦੇ ਨੇ। ਲੰਬੇ ਨਹੀਂ ਪਏ ਕਦੇ ਅਕਾਲੀ, ਕਦੇ ਕਦੇ ਦਿੱਲੀ ਅੱਗੇ ਲੰਬੇ ਨਹੀਂ ਪਏ, ਨਾ ਕਾਂਗਰਸ ਅੱਗੇ ਪਏ, ਨਾ ਬੀਜੇਪੀ ਅੱਗੇ ਪਏ, ਨਾ ਲੰਬੇ ਪਏ ਸੀ, ਨਾ ਲੰਬੇ ਪਏ ਆ ਤੇ ਨਾ ਲੰਬੇ ਪਵਾਂਗੇ। ਇਹ ਸਾਨੂੰ ਕਹਿੰਦੇ ਨੇ ਵੱਖਵਾਦੀ, ਅੱਤਵਾਦੀ। ਜੇ ਹੱਕਾਂ ਦੀ ਗੱਲ ਕਰਨੀ, ਆਪਣੀ ਅਣਖ ਤੇ ਗੈਰਤ ਦੀ ਗੱਲ ਕਰਨੀ, ਪੰਜਾਬ ਦੀ ਗੱਲ ਕਰਨੀ, ਪੰਥ ਦੀ ਗੱਲ ਕਰਨੀ, ਸੰਸਥਾਵਾਂ ਤੇ ਹੋ ਰਹੇ ਹਮਲੇ ਦੇ ਦੇ ਖਿਲਾਫ ਗੱਲ ਕਰਨੀ, ਜੇ ਅੱਤਵਾਦੀ ਵੱਖਵਾਦੀ ਹੈ ਤਾਂ ਹਰੇਕ ਅਕਾਲੀ ਅੱਤਵਾਦੀ ਹੈਗੇ ਆ ਵੱਖਵਾਦੀ। ਫਿਰ ਸਾਨੂੰ ਕੋਈ ਡਰ ਨਹੀਂ ਇਹਨਾਂ ਦਾ। ਬਥੇਰੀਆਂ ਧਮਕੀਆਂ ਦਿੰਦੇ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਥੱਪੜਾ ਦਿੰਦੇ ਨੇ ਕਿ ਪਰਵਾਹ ਨਾ ਕਰੋ, ਡਟ ਕੇ ਖੜੋ ਪੰਜਾਬ ਲਈ, ਪੰਥ ਲਈ, ਪੰਜਾਬ ਦੇ ਹੱਕਾਂ ਲਈ। ਅਸੀਂ ਲੰਬੇ ਨਹੀਂ ਪਏ ਕਦੇ ਬੀਜੇਪੀ ਦੇ ਅੱਗੇ, ਸਮਝੌਤਾ ਬੇਸ਼ੱਕ ਰਿਹਾ। ਸੋ ਅੱਜ ਨਾਗਪੁਰ ਅਕਾਲੀ ਦਲ ਦੇ ਪ੍ਰੈਸ਼ਰ ਹੇਠ ਲਾ ਲਓ ਜਾਂ ਪ੍ਰਧਾਨ ਜੀ ਦੀ ਭਾਵਨਾ ਲਾ ਲਓ, ਜੋ ਮਰਜ਼ੀ ਲਾ ਲਓ, ਉਹਨਾਂ ਨੇ ਅਸਤੀਫਾ ਦਿੱਤਾ। ਅਸੀਂ ਬੇਨਤੀ ਕਰਦੇ ਹਾਂ ਕਿ ਅਸਤੀਫਾ ਵਾਪਸ ਲਓ ਜਾਂ ਇਹ ਮਨਜ਼ੂਰ ਕਰਨ, ਨਹੀਂ ਅਸੀਂ ਇੱਥੇ ਧਰਨਾ ਲਾਵਾਂਗੇ ਅੱਜ ਸਾਰੇ ਇੱਥੇ ਬਾਹਰ।
ਤਾਂ ਅ, ਗੋਪਾਲ, ਯੂਥ ਅਕਾਲੀ ਦਲ ਦੇ ਪ੍ਰਧਾਨ ਨੇ।
ਭੁੰਦਰ ਸਾਹਿਬ, ਸਾਰੀ ਸਮੁੱਚੀ ਸੀਨੀਅਰ ਲੀਡਰਸ਼ਿਪ ਅੰਦਰ, core committee member, working committee member ਪਹੁੰਚ ਚੁੱਕੇ ਨੇ। ਅਸੀਂ ਯੂਥ ਅਕਾਲੀ ਦਲ ਦਾ ਸਾਰਾ ਸੀਨੀਅਰ ਜਿਹੜਾ ਢਾਂਚਾ, ਜ਼ਿਲ੍ਹਾ ਪ੍ਰਧਾਨ, ਕੋਰ ਕਮੇਟੀ ਮੈਂਬਰ ਸਾਰੇ ਅਸੀਂ ਅੰਦਰ ਜਾ ਕੇ ਆਏ ਹਾਂ ਤੇ ਅਸੀਂ ਆਪਣੀ ਕੋਰ ਕਮੇਟੀ ਅੱਗੇ ਤੇ ਵਰਕਿੰਗ ਕਮੇਟੀ ਅੱਗੇ ਯੂਥ ਵਿੰਗ ਦੀ ਮੰਗ ਰੱਖ ਕੇ ਆਏ ਹਾਂ ਕਿ ਜੇ ਇੱਕ ਤਰ੍ਹਾਂ ਦਾ ਅਸੀਂ ਅਸਤੀਫਾ ਦੇ ਕੇ ਆਏ ਹਾਂ। ਅਸੀਂ ਮੈਂ ਯੂਥ ਵਿੰਗ ਦੇ ਪ੍ਰਧਾਨ ਦੇ ਤੌਰ ਤੇ, ਕੋਰ ਕਮੇਟੀ ਮੈਂਬਰ, ਜ਼ਿਲ੍ਹਾ ਪ੍ਰਧਾਨ ਸਾਰੇ ਆਪਣਾ ਅਸਤੀਫਾ ਦੇ ਆਏ ਨੇ ਕਿ ਜੇ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕਰਦੇ ਹੋ ਤਾਂ ਸਾਨੂੰ ਮਜਬੂਰਨ ਤੌਰ ਤੇ ਇਹ ਅਸਤੀਫਾ ਅਸੀਂ ਦੇ ਚੱਲੇ। ਅਸੀਂ ਦੇ ਆਏ ਅਸਤੀਫਾ ਅੰਦਰ, ਅਸਤੀਫਾ ਅੰਦਰ ਦੇ ਆਏ ਕਿ ਸਾਡਾ ਅਸਤੀਫਾ ਫਿਰ ਮਨਜ਼ੂਰ ਸਮਝਿਆ ਜਾਵੇ।
Shiromani Akali Dal.
ਐਨ ਕੇ ਸ਼ਰਮਾ ਨੇ ਵੀ ਉਹਨਾਂ ਕਿਹਾ ਕਿ ਮੈਂ ਤਾਂ ਪਾਰਟੀ ਛੱਡ ਰਿਹਾ ਜੇਕਰ ਸੁਖਬੀਰ ਸਿੰਘ ਬਾਦਲ ਅਸਤੀਫਾ ਮਨਜ਼ੂਰ ਹੁੰਦਾ ਤਾਂ।
ਮੈਂ ਕਿਹਾ ਵੀ ਬਹੁਤ ਬੰਦੇ ਨੇ, ਦੇਖੋ ਮੈਂ ਉਹੀ ਗੱਲ ਕਹਿਣਾ ਕਿ ਸਾਰਿਆਂ ਨੇ ਇੱਥੇ ਅਸਤੀਫਿਆਂ ਦੀ ਝੜੀ ਲੱਗ ਜਾਣੀ ਹੈ, ਖਲਾਰਾ ਬਹੁਤ ਵੱਡਾ ਪੈਣਾ। ਆਪਾਂ ਵਿਰੋਧੀਆਂ ਦੀ ਚਾਲ ਵਿੱਚ ਕਿਉਂ ਫਸ ਰਹੇ ਹਾਂ? ਜਿਹੜਾ ਬੰਦਾ ਅੱਜ ਮੋਦੀ ਅਮਿਤ ਸ਼ਾਹ ਦੇ ਅੱਗੇ ਡਰਦਾ ਨਹੀਂ, ਉਹ ਪੰਜਾਬੀਓ, ਮੇਰੀ ਪੰਜਾਬੀਆਂ ਨੂੰ ਮਿਹਣਾ ਵੀ ਆ ਕਿ ਆਪਾਂ ਕਿਉਂ ਉਹ ਬੰਦੇ ਦੇ ਨਾਲ ਨਹੀਂ ਖੜ ਰਹੇ ਜਿਹੜਾ ਬੰਦਾ ਅੱਜ ਦਿੱਲੀ ਦੇ ਸਾਹਮਣੇ ਅੱਖਾਂ ਨਹੀਂ ਖੜਾ। ਸਮਝੌਤਾ ਸਾਡਾ ਰਿਹਾ ਬੀਜੇਪੀ ਨਾਲ, ਪਰ ਸਮਝੌਤੇ ਸ਼ਰਤਾਂ ਤੇ ਮੁੱਦਿਆਂ ਦੇ ਆਧਾਰ ਤੇ ਹੁੰਦੇ ਨੇ। ਲੰਬੇ ਨਹੀਂ ਪਏ ਕਦੇ ਅਕਾਲੀ, ਕਦੇ ਕਦੇ ਦਿੱਲੀ ਅੱਗੇ ਲੰਬੇ ਨਹੀਂ ਪਏ, ਨਾ ਕਾਂਗਰਸ ਅੱਗੇ ਪਏ, ਨਾ ਬੀਜੇਪੀ ਅੱਗੇ ਪਏ, ਨਾ ਲੰਬੇ ਪਏ ਸੀ, ਨਾ ਲੰਬੇ ਪਏ ਆ ਤੇ ਨਾ ਲੰਬੇ ਪਵਾਂਗੇ। ਇਹ ਸਾਨੂੰ ਕਹਿੰਦੇ ਨੇ ਵੱਖਵਾਦੀ, ਅੱਤਵਾਦੀ। ਜੇ ਹੱਕਾਂ ਦੀ ਗੱਲ ਕਰਨੀ, ਆਪਣੀ ਅਣਖ ਤੇ ਗੈਰਤ ਦੀ ਗੱਲ ਕਰਨੀ, ਪੰਜਾਬ ਦੀ ਗੱਲ ਕਰਨੀ, ਪੰਥ ਦੀ ਗੱਲ ਕਰਨੀ, ਸੰਸਥਾਵਾਂ ਤੇ ਹੋ ਰਹੇ ਹਮਲੇ ਦੇ ਦੇ ਖਿਲਾਫ ਗੱਲ ਕਰਨੀ, ਜੇ ਅੱਤਵਾਦੀ ਵੱਖਵਾਦੀ ਹੈ ਤਾਂ ਹਰੇਕ ਅਕਾਲੀ ਅੱਤਵਾਦੀ ਹੈਗੇ ਆ ਵੱਖਵਾਦੀ। ਫਿਰ ਸਾਨੂੰ ਕੋਈ ਡਰ ਨਹੀਂ ਇਹਨਾਂ ਦਾ। ਬਥੇਰੀਆਂ ਧਮਕੀਆਂ ਦਿੰਦੇ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਥੱਪੜਾ ਦਿੰਦੇ ਨੇ ਕਿ ਪਰਵਾਹ ਨਾ ਕਰੋ, ਡਟ ਕੇ ਖੜੋ ਪੰਜਾਬ ਲਈ, ਪੰਥ ਲਈ, ਪੰਜਾਬ ਦੇ ਹੱਕਾਂ ਲਈ। ਅਸੀਂ ਲੰਬੇ ਨਹੀਂ ਪਏ ਕਦੇ ਬੀਜੇਪੀ ਦੇ ਅੱਗੇ, ਸਮਝੌਤਾ ਬੇਸ਼ੱਕ ਰਿਹਾ। ਸੋ ਅੱਜ ਨਾਗਪੁਰ ਅਕਾਲੀ ਦਲ ਦੇ ਪ੍ਰੈਸ਼ਰ ਹੇਠ ਲਾ ਲਓ ਜਾਂ ਪ੍ਰਧਾਨ ਜੀ ਦੀ ਭਾਵਨਾ ਲਾ ਲਓ, ਜੋ ਮਰਜ਼ੀ ਲਾ ਲਓ, ਉਹਨਾਂ ਨੇ ਅਸਤੀਫਾ ਦਿੱਤਾ। ਅਸੀਂ ਬੇਨਤੀ ਕਰਦੇ ਹਾਂ ਕਿ ਅਸਤੀਫਾ ਵਾਪਸ ਲਓ ਜਾਂ ਇਹ ਮਨਜ਼ੂਰ ਕਰਨ, ਨਹੀਂ ਅਸੀਂ ਇੱਥੇ ਧਰਨਾ ਲਾਵਾਂਗੇ ਅੱਜ ਸਾਰੇ ਇੱਥੇ ਬਾਹਰ।
ਤਾਂ ਅ, ਗੋਪਾਲ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ।
ਭੁੰਦਰ ਸਾਹਿਬ, ਸਾਰੀ ਸਮੁੱਚੀ ਸੀਨੀਅਰ ਲੀਡਰਸ਼ਿਪ ਅੰਦਰ, core committee member, working committee member ਪਹੁੰਚ ਚੁੱਕੇ ਨੇ। ਅਸੀਂ ਯੂਥ ਅਕਾਲੀ ਦਲ ਦਾ ਸਾਰਾ ਸੀਨੀਅਰ ਜਿਹੜਾ ਢਾਂਚਾ, ਜ਼ਿਲ੍ਹਾ ਪ੍ਰਧਾਨ, ਕੋਰ ਕਮੇਟੀ ਮੈਂਬਰ ਸਾਰੇ ਅਸੀਂ ਅੰਦਰ ਜਾ ਕੇ ਆਏ ਹਾਂ ਤੇ ਅਸੀਂ ਆਪਣੀ ਕੋਰ ਕਮੇਟੀ ਅੱਗੇ ਤੇ ਵਰਕਿੰਗ ਕਮੇਟੀ ਅੱਗੇ ਯੂਥ ਵਿੰਗ ਦੀ ਮੰਗ ਰੱਖ ਕੇ ਆਏ ਹਾਂ ਕਿ ਜੇ ਇੱਕ ਤਰ੍ਹਾਂ ਦਾ ਅਸੀਂ ਅਸਤੀਫਾ ਦੇ ਕੇ ਆਏ ਹਾਂ। ਅਸੀਂ ਮੈਂ ਯੂਥ ਵਿੰਗ ਦੇ ਪ੍ਰਧਾਨ ਦੇ ਤੌਰ ਤੇ, ਕੋਰ ਕਮੇਟੀ ਮੈਂਬਰ, ਜ਼ਿਲ੍ਹਾ ਪ੍ਰਧਾਨ ਸਾਰੇ ਆਪਣਾ ਅਸਤੀਫਾ ਦੇ ਆਏ ਨੇ ਕਿ ਜੇ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕਰਦੇ ਹੋ ਤਾਂ ਸਾਨੂੰ ਮਜਬੂਰਨ ਤੌਰ ਤੇ ਇਹ ਅਸਤੀਫਾ ਅਸੀਂ ਦੇ ਚੱਲੇ। ਅਸੀਂ ਦੇ ਆਏ ਅਸਤੀਫਾ ਅੰਦਰ, ਅਸਤੀਫਾ ਅੰਦਰ ਦੇ ਆਏ ਕਿ ਸਾਡਾ ਅਸਤੀਫਾ ਫਿਰ ਮਨਜ਼ੂਰ ਸਮਝਿਆ ਜਾਵੇ।
ਅੱਛਾ।
Shiromani Akali Dal
ਐਲ ਕੇ ਸ਼ਰਮਾ ਨੇ ਵੀ ਉਹਨਾਂ ਕਿਹਾ ਕਿ ਮੈਂ ਤਾਂ ਪਾਰਟੀ ਛੱਡ ਰਿਹਾ ਜੇਕਰ ਸੁਖਬੀਰ ਸਿੰਘ ਬਾਦਲ ਅਸਤੀਫਾ ਮਨਜ਼ੂਰ ਹੁੰਦਾ ਤਾਂ।
ਮੈਂ ਕਿਹਾ ਵੀ ਬਹੁਤ ਬੰਦੇ ਨੇ, ਦੇਖੋ ਮੈਂ ਉਹੀ ਗੱਲ ਕਹਿਣਾ ਕਿ ਸਾਰਿਆਂ ਨੇ ਇੱਥੇ ਅਸਤੀਫਿਆਂ ਦੀ ਝੜੀ ਲੱਗ ਜਾਣੀ ਹੈ, ਖਲਾਰਾ ਬਹੁਤ ਵੱਡਾ ਪੈਣਾ। ਆਪਾਂ ਵਿਰੋਧੀਆਂ ਦੇ ਚਾਲ ਵਿੱਚ ਕਿਉਂ ਫਸ ਰਹੇ ਹਾਂ? ਜਿਹੜਾ ਬੰਦਾ ਅੱਜ ਮੋਦੀ ਅਮਿਤ ਸ਼ਾਹ ਦੇ ਅੱਗੇ ਡਰਦਾ ਨਹੀਂ, ਉਹ ਪੰਜਾਬੀਓ, ਮੇਰੀ ਪੰਜਾਬੀਆਂ ਨੂੰ ਮਿਹਣਾ ਵੀ ਆ ਕਿ ਆਪਾਂ ਕਿਉਂ ਉਹ ਬੰਦੇ ਦੇ ਨਾਲ ਨਹੀਂ ਖੜ ਰਹੇ ਜਿਹੜਾ ਬੰਦਾ ਅੱਜ ਦਿੱਲੀ ਦੇ ਸਾਹਮਣੇ ਅੱਖਾਂ ਨਹੀਂ ਖੜਾ। ਸਮਝੌਤਾ ਸਾਡਾ ਰਿਹਾ ਬੀਜੇਪੀ ਨਾਲ, ਪਰ ਸਮਝੌਤੇ ਸ਼ਰਤਾਂ ਤੇ ਮੁੱਦਿਆਂ ਦੇ ਆਧਾਰ ਤੇ ਹੁੰਦੇ ਨੇ। ਲੰਬੇ ਨਹੀਂ ਪਏ ਕਦੇ ਅਕਾਲੀ, ਕਦੇ ਕਦੇ ਦਿੱਲੀ ਅੱਗੇ ਲੰਬੇ ਨਹੀਂ ਪਏ, ਨਾ ਕਾਂਗਰਸ ਅੱਗੇ ਪਏ, ਨਾ ਬੀਜੇਪੀ ਅੱਗੇ ਪਏ, ਨਾ ਲੰਬੇ ਪਏ ਸੀ, ਨਾ ਲੰਬੇ ਪਏ ਆ ਤੇ ਨਾ ਲੰਬੇ ਪਵਾਂਗੇ। ਇਹ ਸਾਨੂੰ ਕਹਿੰਦੇ ਨੇ ਵੱਖਵਾਦੀ, ਅੱਤਵਾਦੀ। ਜੇ ਹੱਕਾਂ ਦੀ ਗੱਲ ਕਰਨੀ, ਆਪਣੀ ਅਣਖ ਤੇ ਗੈਰਤ ਦੀ ਗੱਲ ਕਰਨੀ, ਪੰਜਾਬ ਦੀ ਗੱਲ ਕਰਨੀ, ਪੰਥ ਦੀ ਗੱਲ ਕਰਨੀ, ਸੰਸਥਾਵਾਂ ਤੇ ਹੋ ਰਹੇ ਹਮਲੇ ਦੇ ਦੇ ਖਿਲਾਫ ਗੱਲ ਕਰਨੀ, ਜੇ ਅੱਤਵਾਦੀ ਵੱਖਵਾਦੀ ਹੈ ਤਾਂ ਹਰੇਕ ਅਕਾਲੀ ਅੱਤਵਾਦੀ ਹੈਗੇ ਆ ਵੱਖਵਾਦੀ। ਫਿਰ ਸਾਨੂੰ ਕੋਈ ਡਰ ਨਹੀਂ ਇਹਨਾਂ ਦਾ, ਬਥੇਰੀਆਂ ਧਮਕੀਆਂ ਦਿੰਦੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਥੱਪੜਾ ਦਿੰਦੇ ਨੇ ਕਿ ਪਰਵਾਹ ਨਾ ਕਰੋ, ਡਟ ਕੇ ਖੜੋ ਪੰਜਾਬ ਲਈ, ਪੰਥ ਲਈ, ਪੰਜਾਬ ਦੇ ਹੱਕਾਂ ਲਈ। ਅਸੀਂ ਲੰਬੇ ਨਹੀਂ ਪਏ ਕਦੇ ਬੀਜੇਪੀ ਦੇ ਅੱਗੇ, ਸਮਝੌਤਾ ਬੇਸ਼ੱਕ ਰਿਹਾ। ਸੋ ਅੱਜ ਨਾਗਪੁਰ ਅਕਾਲੀ ਦਲ ਦੇ ਪ੍ਰੈਸ਼ਰ ਹੇਠ ਲਾ ਲਓ ਜਾਂ ਪ੍ਰਧਾਨ ਜੀ ਦੀ ਭਾਵਨਾ ਲਾ ਲਓ, ਜੋ ਮਰਜ਼ੀ ਲਾ ਲਓ, ਉਹਨਾਂ ਨੇ ਅਸਤੀਫਾ ਦਿੱਤਾ। ਅਸੀਂ ਬੇਨਤੀ ਕਰਦੇ ਹਾਂ ਕਿ ਅਸਤੀਫਾ ਵਾਪਸ ਲਓ ਜਾਂ ਇਹ ਮਨਜ਼ੂਰ ਕਰਨ, ਨਹੀਂ ਅਸੀਂ ਇੱਥੇ ਧਰਨਾ ਲਾਵਾਂਗੇ ਅੱਜ ਸਾਰੇ ਇੱਥੇ ਬਾਹਰ।
ਤਾਂ ਅ, ਗੋਪਾਲ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ।
ਭੁੰਦਰ ਸਾਹਿਬ, ਸਾਰੀ ਸਮੁੱਚੀ ਸੀਨੀਅਰ ਲੀਡਰਸ਼ਿਪ ਅੰਦਰ, core committee member, working committee member ਪਹੁੰਚ ਚੁੱਕੇ ਨੇ। ਅਸੀਂ ਯੂਥ ਅਕਾਲੀ ਦਲ ਦਾ ਸਾਰਾ ਸੀਨੀਅਰ ਜਿਹੜਾ ਢਾਂਚਾ, ਜ਼ਿਲ੍ਹਾ ਪ੍ਰਧਾਨ, ਕੋਰ ਕਮੇਟੀ ਮੈਂਬਰ ਸਾਰੇ ਅਸੀਂ ਅੰਦਰ ਜਾ ਕੇ ਆਏ ਹਾਂ ਤੇ ਅਸੀਂ ਆਪਣੀ ਕੋਰ ਕਮੇਟੀ ਅੱਗੇ ਤੇ ਵਰਕਿੰਗ ਕਮੇਟੀ ਅੱਗੇ ਯੂਥ ਵਿੰਗ ਦੀ ਮੰਗ ਰੱਖ ਕੇ ਆਏ ਹਾਂ ਕਿ ਜੇ ਇੱਕ ਤਰ੍ਹਾਂ ਦਾ ਅਸੀਂ ਅਸਤੀਫਾ ਦੇ ਕੇ ਆਏ ਹਾਂ। ਅਸੀਂ ਮੈਂ ਯੂਥ ਵਿੰਗ ਦੇ ਪ੍ਰਧਾਨ ਦੇ ਤੌਰ ਤੇ, ਕੋਰ ਕਮੇਟੀ ਮੈਂਬਰ, ਜ਼ਿਲ੍ਹਾ ਪ੍ਰਧਾਨ ਸਾਰੇ ਆਪਣਾ ਅਸਤੀਫਾ ਦੇ ਆਏ ਨੇ ਕਿ ਜੇ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕਰਦੇ ਹੋ ਤਾਂ ਸਾਨੂੰ ਮਜਬੂਰਨ ਤੌਰ ਤੇ ਇਹ ਅਸਤੀਫਾ ਅਸੀਂ ਦੇ ਚੱਲੇ। ਅਸੀਂ ਦੇ ਆਏ ਅਸਤੀਫਾ ਅੰਦਰ, ਅਸਤੀਫਾ ਅੰਦਰ ਦੇ ਆਏ ਕਿ ਸਾਡਾ ਅਸਤੀਫਾ ਫਿਰ ਮਨਜ਼ੂਰ ਸਮਝਿਆ ਜਾਵੇ।
ਅੱਛਾ।
Shiromani Akali Dal
ਐਲ ਕੇ ਸ਼ਰਮਾ ਨੇ ਵੀ ਉਹਨਾਂ ਕਿਹਾ ਕਿ ਮੈਂ ਤਾਂ ਪਾਰਟੀ ਛੱਡ ਰਿਹਾ ਜੇਕਰ ਸੁਖਬੀਰ ਸਿੰਘ ਬਾਦਲ ਅਸਤੀਫਾ ਮਨਜ਼ੂਰ ਹੁੰਦਾ ਤਾਂ।
ਮੈਂ ਕਿਹਾ ਵੀ ਬਹੁਤ ਬੰਦੇ ਨੇ, ਦੇਖੋ, ਮੈਂ ਉਹੀ ਗੱਲ ਕਹਿਣਾ ਕਿ ਸਾਰਿਆਂ ਨੇ ਇੱਥੇ ਅਸਤੀਫਿਆਂ ਦੀ ਝੜੀ ਲੱਗ ਜਾਣੀ ਹੈ, ਖਲਾਰਾ ਬਹੁਤ ਵੱਡਾ ਪੈਣਾ। ਆਪਾਂ ਵਿਰੋਧੀਆਂ ਦੀ ਚਾਲ ਵਿੱਚ ਕਿਉਂ ਫਸ ਰਹੇ ਹਾਂ? ਜਿਹੜਾ ਬੰਦਾ ਅੱਜ ਮੋਦੀ ਅਮਿਤ ਸ਼ਾਹ ਦੇ ਅੱਗੇ ਡਰਦਾ ਨਹੀਂ, ਉਹ ਪੰਜਾਬੀਓ, ਮੇਰੀ ਪੰਜਾਬੀਆਂ ਨੂੰ ਮਿਹਣਾ ਵੀ ਆ ਕਿ ਆਪਾਂ ਕਿਉਂ ਉਹ ਬੰਦੇ ਦੇ ਨਾਲ ਨਹੀਂ ਖੜ ਰਹੇ ਜਿਹੜਾ ਬੰਦਾ ਅੱਜ ਦਿੱਲੀ ਦੇ ਸਾਹਮਣੇ ਅੱਖਾਂ ਨਹੀਂ ਖੜਾ। ਸਮਝੌਤਾ ਸਾਡਾ ਰਿਹਾ ਬੀਜੇਪੀ ਨਾਲ, ਪਰ ਸਮਝੌਤੇ ਸ਼ਰਤਾਂ ਤੇ ਮੁੱਦਿਆਂ ਦੇ ਆਧਾਰ ਤੇ ਹੁੰਦੇ ਨੇ। ਲੰਬੇ ਨਹੀਂ ਪਏ ਕਦੇ ਅਕਾਲੀ, ਕਦੇ ਕਦੇ ਦਿੱਲੀ ਅੱਗੇ ਲੰਬੇ ਨਹੀਂ ਪਏ, ਨਾ ਕਾਂਗਰਸ ਅੱਗੇ ਪਏ, ਨਾ ਬੀਜੇਪੀ ਅੱਗੇ ਪਏ, ਨਾ ਲੰਬੇ ਪਏ ਸੀ, ਨਾ ਲੰਬੇ ਪਏ ਆ ਤੇ ਨਾ ਲੰਬੇ ਪਵਾਂਗੇ। ਇਹ ਸਾਨੂੰ ਕਹਿੰਦੇ ਨੇ ਵੱਖਵਾਦੀ, ਅੱਤਵਾਦੀ। ਜੇ ਹੱਕਾਂ ਦੀ ਗੱਲ ਕਰਨੀ, ਆਪਣੀ ਅਣਖ ਤੇ ਗੈਰਤ ਦੀ ਗੱਲ ਕਰਨੀ, ਪੰਜਾਬ ਦੀ ਗੱਲ ਕਰਨੀ, ਪੰਥ ਦੀ ਗੱਲ ਕਰਨੀ, ਸੰਸਥਾਵਾਂ ਤੇ ਹੋ ਰਹੇ ਹਮਲੇ ਦੇ ਦੇ ਖਿਲਾਫ ਗੱਲ ਕਰਨੀ, ਜੇ ਅੱਤਵਾਦੀ ਵੱਖਵਾਦੀ ਹੈ ਤਾਂ ਹਰੇਕ ਅਕਾਲੀ ਅੱਤਵਾਦੀ ਹੈਗੇ ਆ ਵੱਖਵਾਦੀ। ਫਿਰ ਸਾਨੂੰ ਕੋਈ ਡਰ ਨਹੀਂ ਇਹਨਾਂ ਦਾ, ਬਥੇਰੀਆਂ ਧਮਕੀਆਂ ਦਿੰਦੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਥੱਪੜਾ ਦਿੰਦੇ ਨੇ ਕਿ ਪਰਵਾਹ ਨਾ ਕਰੋ, ਡਟ ਕੇ ਖੜੋ ਪੰਜਾਬ ਲਈ, ਪੰਥ ਲਈ, ਪੰਜਾਬ ਦੇ ਹੱਕਾਂ ਲਈ। ਅਸੀਂ ਲੰਬੇ ਨਹੀਂ ਪਏ ਕਦੇ ਬੀਜੇਪੀ ਦੇ ਅੱਗੇ, ਸਮਝੌਤਾ ਬੇਸ਼ੱਕ ਰਿਹਾ। ਸੋ ਅੱਜ ਨਾਗਪੁਰ ਅਕਾਲੀ ਦਲ ਦੇ ਪ੍ਰੈਸ਼ਰ ਹੇਠ ਲਾ ਲਓ ਜਾਂ ਪ੍ਰਧਾਨ ਜੀ ਦੀ ਭਾਵਨਾ ਲਾ ਲਓ, ਜੋ ਮਰਜ਼ੀ ਲਾ ਲਓ, ਉਹਨਾਂ ਨੇ ਅਸਤੀਫਾ ਦਿੱਤਾ। ਅਸੀਂ ਬੇਨਤੀ ਕਰਦੇ ਹਾਂ ਕਿ ਅਸਤੀਫਾ ਵਾਪਸ ਲਓ ਜਾਂ ਇਹ ਮਨਜ਼ੂਰ ਕਰਨ, ਨਹੀਂ ਅਸੀਂ ਇੱਥੇ ਧਰਨਾ ਲਾਵਾਂਗੇ ਅੱਜ।